ਪਰ ਅਸੀਂ ਇਹ ਅਪੀਲ ਜ਼ਰੂਰ ਕਰਦੇ ਹਾਂ ਕਿ ਉਹਨਾਂ ਨੂੰ ਸ਼ਬਦਾਂ ਤੇ ਕੰਟਰੋਲ ਰੱਖਣਾ ਚਾਹੀਦਾ, ਭਾਸ਼ਾ ਤੇ ਕੰਟਰੋਲ ਰੱਖਣਾ ਚਾਹੀਦਾ। ਜਿਨ੍ਹਾਂ ਨਾਲ ਸਾਥ ਨਿਭਾਇਆ ਹੋਵੇ, ਜਿਨ੍ਹਾਂ ਨਾਲ ਇਕੱਠੇ ਰਹੇ ਹੋਈਏ, ਉਹਨਾਂ ਤੇ ਬੋਲਣ ਲੱਗਿਆ ਸੌ ਵਾਰੀ ਵਿਚਾਰਨ ਦੀ ਲੋੜ ਹੁੰਦੀ ਆ ਕਿ ਸਾਡੇ ਵਿੱਚੋਂ ਕੋਈ ਪ੍ਰਧਾਨਗੀ ਨਹੀਂ ਲਏਗਾ। ਅਸੀਂ ਇਹ ਵੀ ਫੈਸਲਾ ਕੀਤਾ ਕਿ ਅੱਗੇ ਲਈ ਰਵਾਇਤ ਰਹੀ ਕਿਸੇ ਟਾਈਮ ਜਿਹੜਾ ਪਾਰਟੀ ਪ੍ਰਧਾਨ ਹੋਏਗਾ ਉਹ ਮੁੱਖ ਮੰਤਰੀ ਦਾ ਉਮੀਦਵਾਰ ਨਹੀਂ ਹੋਏਗਾ, ਤਾਂ ਕਿ ਜਥੇਬੰਦੀ ਨੂੰ, ਪਾਰਟੀ ਨੂੰ ਅਸੀਂ ਮੁੜ ਸੁਰਜੀਤ ਕਰ ਸਕੀਏ, ਮੁੜ ਬੁਲੰਦੀਆਂ ਤੇ ਲਿਜਾ ਸਕੀਏ। ਪਰ ਸਾਨੂੰ ਇਸ ਗੱਲ ਦਾ ਬੜਾ ਦੁੱਖ ਆ ਔਰ ਬੜਾ ਅਫਸੋਸ ਆ ਕਿ ਇਸ ਤਰ੍ਹਾਂ ਦੀ ਨੇਕ ਸਲਾਹ ਮੰਨਣ ਦੀ ਥਾਂ ਮਤਲਬ ਕਿਸੇ ਪਾਰਟੀ ਦੇ ਏਜੰਟ ਕਹਿਣਾ, ਉਹੀ ਗੱਲਾਂ ਦੁਹਰਾਈਆਂ ਜਾ ਰਹੀਆਂ। ਕਿਸੇ ਟਾਈਮ ਜਦੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਰਾਂ ਨੇ ਕਾਰਜਕਾਰੀ ਪ੍ਰਧਾਨ ਬਣਾਉਣ ਦੀ ਸਲਾਹ ਦਿੱਤੀ ਸੀ, ਜਦੋਂ ਸਰਕਾਰ ਵਿੱਚ ਰਹਿੰਦਿਆਂ ਆਦਮਪੁਰ ਦੀ ਸੀਟ ਸਰਕਾਰ ਹਾਰ ਗਈ ਸੀ, ਤਾਂ ਉਹਨਾਂ ਨੂੰ ਕਾਂਗਰਸ ਦੇ ਏਜੰਟ ਦੱਸਿਆ ਗਿਆ ਸੀ। ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਅੱਜ ਜੇਲ੍ਹ ਦੇ ਵਿੱਚ ਨੇ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨ ਐਸ ਏ ਦੇ ਤਹਿਤ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਵੀ ਇਹਨਾਂ ਲੋਕਾਂ ਨੇ ਆਰ ਐਸ ਐਸ ਦਾ ਏਜੰਟ ਦੱਸਿਆ ਸੀ। ਸੋ ਇਸ ਕਰਕੇ ਇਸ ਤਰ੍ਹਾਂ ਦੀ ਇਲਜ਼ਾਮਬਾਜ਼ੀ ਸ਼ੋਭਾ ਨਹੀਂ ਦਿੰਦੀ ਔਰ ਇਸ ਤਰ੍ਹਾਂ ਦੀ ਭਾਸ਼ਾ ਜਿਹੜੀ ਆ, ਖਾਸ ਤੌਰ ਤੇ ਸਾਡੀ ਭੈਣ ਬੀਬਾ ਹਰਸਿਮਰਤ ਕੌਰ ਵੱਲੋਂ ਪਿਛਲੇ ਦਿਨ ਜੋ ਭਾਸ਼ਾ ਵਰਤੀ ਗਈ, ਜੋ ਸ਼ਬਦਾਵਲੀ ਵਰਤੀ ਗਈ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਸਾਡੇ ਭੈਣ ਜੀ ਨੇ, ਮਜੀਠਾ ਪਰਿਵਾਰ ਦੀ ਧੀ ਆ, ਜਿਹਦਾ ਅਸੀਂ ਹਮੇਸ਼ਾ ਸਤਿਕਾਰ ਕਰਦੇ ਹਾਂ, ਪਰ ਸਾਡੇ ਪ੍ਰਧਾਨ ਰਹੇ ਨੇ ਸਰ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਉਹ ਧਰਮ ਪਤਨੀ ਨੇ। ਪਰ ਅਸੀਂ ਇਹ ਅਪੀਲ ਜ਼ਰੂਰ ਕਰਦੇ ਹਾਂ ਕਿ ਉਹਨਾਂ ਨੂੰ ਸ਼ਬਦਾਂ ਤੇ ਕੰਟਰੋਲ ਰੱਖਣਾ ਚਾਹੀਦਾ, ਭਾਸ਼ਾ ਤੇ ਕੰਟਰੋਲ ਰੱਖਣਾ ਚਾਹੀਦਾ। ਜਿਨ੍ਹਾਂ ਨਾਲ ਸਾਥ ਨਿਭਾਇਆ ਹੋਵੇ, ਜਿਨ੍ਹਾਂ ਨਾਲ ਇਕੱਠੇ ਰਹੇ ਹੋਈਏ, ਉਹਨਾਂ ਤੇ ਬੋਲਣ ਲੱਗਿਆ ਸੌ ਵਾਰੀ ਵਿਚਾਰਨ ਦੀ ਲੋੜ ਹੁੰਦੀ ਆ। ਸੋ ਅੱਜ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਮਾਨਦਾਰੀ ਨਾਲ, ਸੁਹਿਰਦਤਾ ਦੇ ਨਾਲ ਪਾਰਟੀ ਨੂੰ ਬਚਾਉਣ ਦਾ ਮੌਕਾ, ਪਾਰਟੀ ਨੂੰ ਤਕੜਾ ਕਰਨ ਦਾ ਮੌਕਾ ਸ਼੍ਰੋਮਣੀ akali dal ਨੂੰ। ਸ਼੍ਰੋਮਣੀ akali dal ਤੇ ਲੋਕ ਆਸਾਂ ਉਮੀਦਾਂ ਲਾਈ ਬੈਠੇ ਨੇ, ਪਰ ਇਹ ਜ਼ਰੂਰ ਚਾਹੁੰਦੇ ਨੇ ਕਿ ਪਾਰਟੀ ਦੀ ਅਗਵਾਈ ਮਤਲਬ ਪਾਰਟੀ ਦੀਆਂ ਪਰੰਪਰਾਵਾਂ ਅਨੁਸਾਰ, ਪਾਰਟੀ ਦੇ ਸਿਧਾਂਤ ਅਨੁਸਾਰ ਦਿੱਖ ਵੀ, ਸੋਚ ਵੀ, ਬੋਲੀ ਵੀ ਉਸੇ ਹਿਸਾਬ ਦੀ ਹੋਵੇ, ਤਾਂ ਕਿ ਅਸੀਂ ਪਾਰਟੀ ਨੂੰ ਮਤਲਬ ਇਸ ਸੰਕਟ ਵਿੱਚੋਂ ਕੱਢ ਕੇ ਮੁੜ ਕੇ ਬੁਲੰਦੀਆਂ ਤੇ ਲਿਜਾ ਸਕੇ।